ਸ਼੍ਰੀ ਰਾਮ ਜੈ ਮਾਤਾ ਦੀ ਅੱਜ ਮਸਲਾ ਬਹੁਤ ਜ਼ਿਆਦਾ ਭੱਗ ਗਿਆ ਕਿਉਂਕਿ ਪਰਸੋਂ ਇਹਨਾਂ ਨੇ ਭਗਵਾਨ ਸ਼੍ਰੀ ਗਰੇਜ ਜੀ ਦੀਆਂ ਤੇ ਬਾਵਨ ਅਵਤਾਰ ਜੀ ਦੇ ਜਿੰਨੀਆਂ ਪੋਸਟਰ ਲੱਗੇ ਹੋਏ ਸੀ ਸਾਰੇ ਉਤਾਰ ਕੇ ਗੰਦ ਦੀ ਟਰਾਲੀ ਦੇ ਵਿੱਚ ਛੱਡੇ ਪਏ ਸੀ ਉਹਦਾ ਕਿਸਮਤ ਨਾਲ ਕਿਸੇ ਭਗਤ ਨੇ ਚੌਂਕ ਦੇ ਵਿੱਚ ਉਹਨੂੰ ਦੇਖ ਲਿਆ ਤਾਂ ਉਹਨੇ ਰੌਲਾ ਪਾਤਾ ਇਹ ਮੁੱਦਾ ਇਹ ਮਸਲਾ ਜੇ ਕਿਸੇ ਹੋਰ ਧਰਮ ਚ ਆਇਆ ਹੁੰਦਾ ਤਾਂ ਮੇਰਾ ਖਿਆਲ ਕੁਛ ਨਾ ਕੁਛ ਬੁਰਾ ਹੀ ਹੋ ਜਾਂਦਾ ਜਿਹੜਾ ਬੰਦਾ ਲਾਕੇ ਲਾਕੇ ਜਾ ਰਿਹਾ ਦੀ Hindu ਧਰਮ ਇੰਨਾ ਸ਼ਾਂਤ ਹੈ ਅੱਜ ਸਾਰੇ Hindu ਧਰਮ ਦੇ ਜਿੰਨੇ ਸੰਸਥਾਵਾਂ ਨੇ ਵਪਾਰ ਬੰਡਲ ਆ ਉਹਨਾਂ ਨੇ ਰਲ ਕੇ ਫੈਸਲਾ ਕੀਤਾ ਵੀ ਜਿਹੜੇ ਬੰਦੇ ਨੇ ਇਹ ਲਾਹਨ ਦੀ ਹਿੰਮਤ ਕੀਤੀ ਹੈ ਉਹਨੂੰ ਕੋੜੀ ਤੋਂ ਕੋੜੀ ਸਜ਼ਾ ਦਿੱਤੀ ਜਾਵੇ ਤੇ ਬੰਦ ਹੀ ਕਾਰਵਾਈ ਕੀਤੀ ਜਾਵੇ ਬਹੁਤ ਹੀ ਮੈਂ ਕਹੂੰਗਾ ਮੰਦ ਭਾਗੀ ਜਿਹੜੀ ਘਟਨਾ ਹੈ ਜੀ ਉਹ ਵਾਪਰੀ ਹੈ ਸਾਡੀਆਂ ਦੇਵੀ ਦੇਵਤਾ ਜਿਹੜੀਆਂ ਤਸਵੀਰਾਂ ਨੇ ਉਹਨਾਂ ਨੂੰ ਕੂੜੇ ਦੀ ਜਿਹੜੀ ਟਰਾਲੀ ਸੀਗੀ ਉਸ ਦੇ ਵਿੱਚ ਸੁੱਟ ਕੇ ਲਿਜਾਇਆ ਜਾ ਰਿਹਾ ਮੈਂ ਕਹੂੰਗਾ ਸ਼ਰਮ ਆਉਣੀ ਚਾਹੀਦੀ ਸੀਗੀ ਇਸ ਤਰ੍ਹਾਂ ਦੇ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਇਹ ਜਿਹੜਾ ਕੰਮ ਉਹ ਕੀਤਾ ਤੇ ਉਸ ਤੋਂ ਵੱਡੀ ਗਲਤੀ ਹੈਗੀ ਗੁਰਦੇਵ ਸਿੰਘ ਦੇਵਮਾਨ ਦੀ ਜਿਹਨੇ ਹੁਣ ਤੱਕ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਤੇ ਸਭ ਤੋਂ ਪਹਿਲ ਦੇ ਆਧਾਰ ਤੇ ਉੱਤੇ ਮੈਂ ਕਹਿੰਦਾ ਅੱਜ ਹਿੰਦੂ ਧਰਮ ਦੇ ਵਿੱਚ ਬਹੁਤ ਵੱਡਾ ਰੋਸ ਹੈ ਸਾਰਾ ਨ ਰਦੇਵ ਸਿੰਘ ਦੇਮ ਨੂੰ ਚਾਹੀਦਾ ਕਿ ਤੁਰੰਤ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਜਿਹੜੇ ਇਹਦੇ ਦੋਸ਼ੀ ਨੇ ਮੈਨ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਆ ਉਹ ਕਰਨੀ ਚਾਹੀਦੀ ਹਿੰਦੀ ਲੋਕਾਂ ਦੇ ਭਾਵਾਂ ਨੂੰ ਠੇਸ ਪਹੁੰਚ ਬਿਲਕੁਲ ਠੇਸ ਪਹੁੰਚੀ ਤੁਸੀਂ ਦੇਖ ਰਹੇ ਹੋ ਸਾਰਾ ਬਾਜ਼ਾਰ ਹੈ ਜਿਹੜਾ ਬੰਦ ਹੈ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਇਕੱਤਰ ਹੋਏ ਹੋਏ ਨੇ ਸਾਰੀਆਂ ਹਿੰਦੂ ਧਰਮ ਦੀਆਂ ਜਿਹੜੀਆਂ ਸੰਸਥਾਵਾਂ ਨੇ ਅੱਜ ਇਕਜੁੱਟ ਹੋ ਕੇ ਇਨਸਾਫ਼ ਦੀ ਮੰਗ ਜਿਹੜੀ ਹੈ ਕਿਨ ਕਰਦੀਆਂ ਨੇ ਧਰਮ ਭਾਵੇਂ ਕੋਈ ਵੀ ਹੋਵੇ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਅਦਬੀ ਵਾਲੀਆਂ ਜਿਹੜੀਆਂ ਘਟਨਾਵਾਂ ਨੇ ਬੰਦ ਹੋਣੀਆਂ ਚਾਹੀਦੀਆਂ ਇਹ ਕਾਰਨ ਮੰਨਦੇ ਹੋ ਕਿ ਇਸ ਤਰ੍ਹਾਂ ਦੇ ਰਿਫਲੈਕਸ ਸਰਦਾਰ ਤੱਕੀ ਨੇ ਬਿਲਕੁਲ ਪੰਕਜ ਬੱਪੂ ਦੀ ਗਲਤੀ ਹੈ ਜੀ ਇਹਦੇ ਵਿੱਚ ਉਹਦੇ ਕ ਜਿਹੜੇ ਇਸ ਤਰ੍ਹਾਂ ਦੇ ਕੰਮ ਆ ਉਹ ਕਰਦਾ ਠੀਕ ਹੈ ਨਾ ਤੇ ਉਹਨੂੰ ਬਿਲਕੁਲ ਲੋਕਾਂ ਦੇ ਵਿੱਚ ਆ ਕੇ ਪਬਲਿਕ ਦੇ ਵਿੱਚ ਆ ਕੇ ਮਾਫੀ ਮੰਗਣੀ ਚਾਹੀਦੀ ਹੈ ਤੇ ਇਸ ਦੇ ਨਾਲ ਤੁਰੰਤ ਜਿਹੜੀ ਕਾਰਵਾਈ ਹੈ ਉਤੇਪ ਸਿੰਘ ਦੇਵਮਲ ਨੂੰ ਕਰਨੀ ਚਾਹੀਦੀ ਹੈ ਇਹਨਾਂ ਦੇ ਉਹ ਗੱਲ ਇਹ ਹੈ ਮੈਂ ਫੇਰ बार-बार ਪਰਸੋਂ ਰਾਤ ਦਾ ਕੱਲ ਵੀ ਅੱਜ ਵੀ ਇੱਕੋ ਗੱਲ ਬਾਰ-ਬਾਰ ਦਰਾ ਰਿਹਾ ਵੀ ਨਗਰ ਕੌਂਸਲ ਦੀ ਟੀਮ ਰੁਟੀਨ 'ਚ ਜਾਂਦੀ ਹੈ ਕੋਈ ਉਹਦੋਂ ਪਹਿਲੀ ਵਾਰ ਨਹੀਂ ਗਈ ਠੀਕ ਹੈ ਉਸ ਦਿਨ ਉਹਨਾਂ ਤੋਂ ਗਲਤੀ ਨਾਲ ਪਾਵਨ ਦਵਾਸੀ ਦੇ ਬੋੜ ਉੱਤਰ ਗਏ ਤੇ ਉਹਨਾਂ ਨੇ ਉੱਥੇ ਨਾਲ ਦੇ ਨਾਲ ਉਹਨੂੰ ਫੜਾਤੇ ਉਹ ਇਹ ਚੀਤੇ ਭਗਵਾਨ 바ਵਨ ਤੇ ਰਾਜਨੀਤੀ ਨਾ ਕਰੋ ਐਜ਼ ਅ ਹਿੰਦੂ ਮੇਰੀ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਬੜਾ ਵਧੀਆ ਤਿਹਾਰ ਹੋ ਗਿਆ ਨਿਬੜ ਗਿਆ ਸਾਰਾ ਕੁਝ ਹੋ ਗਿਆ ਅੱਗੇ ਤੋਂ ਮੈਂ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਨਗਰ ਕੌਂਸਲ ਦੇ ਸਕੱਪਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਖਾਲੀ ਪ੍ਰਧਾਨ ਜੀ ਖੜੇ ਨੇ ਵੀ ਜਿਹੜਾ ਵੀ ਸੰਸਥਾ ਧਾਰਮਿਕ ਬੋਰਡ ਲਾਉਂਦੀ ਆ ਕਿਰਪਾ ਕਰਕੇ ਉਹਨੂੰ ਡੇਟ ਲੰਘਣ ਤੋਂ ਬਾਅਦ ਇੱਜ਼ਤ ਨਾਲ ਆਪ ਤਾਰ ਲੋ ਬਾਹਰ ਚ ਪੈਰਾਂ ਚ ਨਹੀਂ ਰੁਲਨੇ ਚਾਹੀਦੇ ਹੋ। ਕੋਈ ਸਿੱਧਾ ਮਾਫੀ ਉਧਰ ਰਾਤ ਨੂੰ ਹੀ ਮੰਗ ਲਈ ਸੀ। ਹਾਂਜੀ। ਫਿਰ ਇਹ ਇਹਨਾਂ ਨੇ ਕਿਉਂ ਅੱਜ ਮਾਫੀ ਮੰਗੀ? ਦੇਖੋ ਭਾਈਚਾਰਾ ਸਾਰਾ ਖੜਾ ਹੈ। ਸਾਰੀ ਗੱਲ ਨਿੰਬੜ ਗਈ। ਮੈਂ ਫੇਰ ਕਹਿ ਰਿਹਾ ਵੀ ਭਗਵਾਨ ਦੇ ਇਹਨਾਂ ਪ੍ਰੋਗਰਾਮਾਂ ਤੇ ਰਾਜਨੀਤੀ ਨਾ ਕਰੋ। ਜਿਹੜੇ ਰਾਜਨੀਤੀ ਕਰਨ ਵਾਲੇ ਨੇ ਉਹ ਹੁਣ ਖਿੰਡ ਚੁੱਕੇ ਜਿਹੜੇ ਭਾਈਚਾਰਾ ਦੀ